ਲੋਕ ਸਭਾ ਗੁਰਦਾਸਪੁਰ ਤੋਂ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਦਿਨੇਸ਼ ਸਿੰਘ ਬੱਬੂ ਦੇ ਵੱਲੋਂ ਪਠਾਨਕੋਟ ਦਿਹਾਤੀ ਦੇ ਵਿੱਚ ਅ, ਜਿਹੜਾ ਇਹ ਦੌਰਾ ਕੀਤਾ ਗਿਆ। ਦੱਸ ਦਈਏ, ਗੂੜਾ ਕਲਾਂ, ਨੰਗਰਪੁਰ, ਗਿਆਲਾ, ਮੀਰਥਰ, ਫੁੱਲੜਾ, ਨੇੜ, ਟਾਕੀ ਗੋਂਦਲ ਅਤੇ ਅ, ਕੌਂਤਲਪੁਰ ਵਿਖੇ ਜਿਹੜਾ ਹੈ ਪਠਾਨਕੋਟ ਦਿਹਾਤੀ ਦੇ ਵਿੱਚ ਨੌਂ ਦੀ ਨੌਂ ਵਿਧਾਨ ਸਭਾ ਦੇ ਵਿੱਚ ਜਿਹੜਾ ਹੈ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਲਗਾਤਾਰ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਤੇ ਇਸ ਮੌਕੇ ਤੇ ਜਦੋਂ ਪੱਤਰਕਾਰ ਦੇ ਵੱਲੋਂ ਉਹਨਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਲੋਕਾਂ ਦੇ ਵਿੱਚ ਇੰਨੀ ਭਾਰੀ ਗਰਮੀ ਦੇ ਹੋਣ ਦੇ ਬਾਵਜੂਦ ਵੀ ਭਾਰੀ ਉਤਸ਼ਾਹ ਜਿਹੜਾ ਹੈ ਉਹ ਦੇਖਣ ਨੂੰ ਮਿਲ ਰਿਹਾ। ਉਹਨਾਂ ਨੇ ਕਿਹਾ ਕਿ ਲੋਕਾਂ ਨੇ ਮਨ ਬਣਾ ਲਿਆ ਹੈ ਕਿ ਭਾਰਤੀ ਜਨਤਾ ਪਾਰਟੀ ਹੀ ਹੈ ਜੋ ਪੰਜਾਬ ਦੇ ਵਿੱਚ ਇਹ ਜਿਹੜੀ ਗੈਰ ਕਾਨੂੰਨੀ ਅ, ਕਾਰਵਾਈਆਂ ਹੋ ਰਹੀਆਂ ਨੇ ਜਾਂ ਫਿਰ ਨਸ਼ਾ ਹੋ ਰਿਹਾ ਜਾਂ ਫਿਰ ਨੌਜਵਾਨਾਂ ਦੀ ਜੇਕਰ ਅਸੀਂ ਗੱਲ ਕਰੀਏ ਦਰਬਦਰ ਅ, ਭਟਕ ਰਹੇ ਨੇ ਨੌਕਰੀਆਂ ਦੇ ਲਈ, ਤਾਂ ਇਹਨਾਂ ਦੇ ਉੱਤੇ ਠੱਲ ਸਿਰਫ ਭਾਰਤੀ ਜਨਤਾ ਪਾਰਟੀ ਹੀ ਪਾ ਸਕਦੀ ਹੈ। ਨਰਿੰਦਰ ਮੋਦੀ ਹੀ ਨੇ ਜੋ ਕਿ ਲੋਕਾਂ ਦਾ ਭਲਾ ਕਰ ਸਕਦੇ ਨੇ ਤੇ ਲੋਕਾਂ ਦੇ ਲਈ ਉਹਨਾਂ ਦੀ ਸਰਕਾਰ ਜਿਹੜੀ ਹੈ ਤਿਆਰ ਕਰ ਸਕਦੇ ਨੇ। ਤੇ ਇਸ ਮੌਕੇ ਤੇ ਅ, ਦਿਨੇਸ਼ ਸਿੰਘ ਬੱਬੂ ਦੇ ਨਾਲ, ਜੋ ਕਿ ਲੋਕ ਸਭਾ ਗੁਰਦਾਸਪੁਰ ਤੋਂ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਨੇ, ਉਹਨਾਂ ਦੇ ਨਾਲ ਅ, ਅਸ਼ਵਨੀ ਸ਼ਰਮਾ ਜੋ ਕਿ ਮੌਜੂਦਾ ਪਠਾਨਕੋਟ ਦੇ ਜਿਹੜੇ ਅ, ਵਿਧਾਇਕ ਨੇ, ਐਮਐਲਏ ਨੇ, ਉਹ ਵੀ ਉਹਨਾਂ ਦੇ ਨਾਲ ਮੌਜੂਦ ਰਹੇ। ਤੇ ਉਹਨਾਂ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਸ ਤਰ੍ਹਾਂ ਨਾਲ ਬਿਆਨ ਕੀਤਾ ਕਿ ਚੋਣ ਪ੍ਰਚਾਰ ਦੀ ਜਿਹੜੀ ਪ੍ਰਕਿਰਿਆ ਹੋ ਰਹੀ ਹੈ ਉਸ ਦੇ ਉੱਤੇ ਉਹਨਾਂ ਨੇ ਅ, ਕੀ ਕਿਹਾ, ਆਓ ਸੁਣਦੇ ਹਾਂ।
ਜਦੋਂ ਦੀ ਇਹ ਆਪ ਦੀ ਸਰਕਾਰ ਬਣੀ ਦੀ ਨਾ ਜੀ, ਉਦੋਂ ਦੇ ਰੋਜ਼ ਇਦਾਂ ਦੇ ਕੋਈ ਕ- ਕਤਲ ਹੋਏ ਕਰਦੇ, ਕੋਈ ਚੋਰੀਆਂ ਹੋਏ ਕਰਦੀਆਂ, ਡਕੈਤੀ ਹੋਏ ਕਰਦੀਆਂ। ਇਹ ਕੋਈ ਆਮ ਨਵੀਂ ਗੱਲ ਨਹੀਂ, ਰੋਜ਼ ਹੋਏ। ਔਰ ਇਹ ਸਰਕਾਰ ਤੇ ਹਰ ਪੱਖੋਂ ਫੇਲ ਹੈ, ਖਾਸ ਕਰਕੇ ਕਾਨੂੰਨ ਵਿਵਸਥਾ ਦੀ ਕੋਈ ਨਾਂ ਦੀ ਕੋਈ ਚੀਜ਼ ਹੈ ਨਹੀਂ ਇਹਨਾਂ ਨੂੰ।
ਪਠਾਨਕੋਟ ਦੇ ਪੰਚਾਇਤੀ ਹਲਕੇ 'ਚ ਹੁਣ ਤੁਸੀਂ ਚੁਣਾਵ ਪ੍ਰਚਾਰ ਕਰ ਰਹੇ ਹੋ, ਇੱਥੋਂ ਦੇ ਲੋਕਾਂ ਦੀ ਕੀ ਮੁੱਖ ਮੰਗ ਜਿਹੜੀ ਤੁਹਾਨੂੰ ਲੱਗਦੀ ਹੈ ਜਿਹੜੀ ਪੂਰੀ ਹੋਣੀ ਚਾਹੀਦੀ?
ਦੇਖੋ, ਹਰ ਵਿਧਾਨ ਸਭਾ ਦੀ ਅਲੱਗ-ਅਲੱਗ ਹੈ। ਆਪਾਂ ਨੂੰ ਇਹ ਹੈ ਵੀ ਜਿੱਦਾਂ ਇੱਕ ਦੋ ਚੀਜ਼ਾਂ, ਜਿੱਦਾਂ ਹਸਪੀਟਲ, ਵਧੀਆ ਹਸਪੀਟਲ ਹੋਣਾ ਚਾਹੀਦਾ, ਨੌਜਵਾਨਾਂ ਨੂੰ ਰੁਜ਼ਗਾਰ ਮਿਲਣਾ ਚਾਹੀਦਾ, ਇੱਦਾਂ ਦੇ ਆਪਾਂ ਜ਼ਰੂਰ ਦੋ ਤਿੰਨ ਕੰਮ ਜਿਹੜੇ ਕਰਾਂਗੇ ਪਹਿਲੇ ਸਾਲ।
ਉਮੀਦਵਾਰ ਭਾਰਤੀ ਜਨਤਾ ਪਾਰਟੀ ਲੋਕ ਸਭਾ ਹਲਕਾ ਗੁਰਦਾਸਪੁਰ ਦਾ ਪਠਾਨਕੋਟ ਦਿਹਾਤੀ ਦੇ ਅੰਦਰ ਗਿਆਲਾ, ਮੀਰਥਲ, ਨੰਗਲ, ਭੂਰ, ਕੋਂਤਲਪੁਰ, ਗੁੜਾ, ਇਧਰ ਇਹਨਾਂ ਦਾ ਟੂਰ ਹੈ। ਔਰ ਇੰਨੀ ਗਰਮੀ ਹੋਣ ਦੇ ਬਾਵਜੂਦ ਵੀ ਲੋਕੀ ਇੱਕ ਇੱਕ ਘੰਟੇ ਤੋਂ ਇੰਤਜ਼ਾਰ ਕਰ ਰਹੇ ਨੇ। ਇਸ ਗੱਲ ਦਾ ਸੰਕੇਤ ਹੈ ਕਿ ਪੰਜਾਬ ਦੇ ਲੋਕਾਂ ਨੇ ਮਨ ਬਣਾ ਲਿਆ ਕਿ ਪੰਜਾਬ 'ਚ ਅਗਰ ਦਾ ਵਿਕਾਸ ਅਗਰ ਕੋਈ ਕਰ ਸਕਦਾ ਹੈ, ਪੰਜਾਬ ਦੇ ਅੰਦਰ ਅਮਨ ਸ਼ਾਂਤੀ ਦਾ ਮਾਹੌਲ ਕੋਈ ਪੈਦਾ ਕਰ ਸਕਦਾ ਹੈ, ਤੇ ਉਹ ਭਾਰਤੀ ਜਨਤਾ ਪਾਰਟੀ ਹੈ, ਨਰਿੰਦਰ ਮੋਦੀ ਨੇ। ਕਿਉਂਕਿ ਜਿਹੜੀ ਸਰਕਾਰ ਦੋ ਸਾਲ ਪਹਿਲਾਂ ਬਣੀ ਸੀ, ਜਿਸ ਤਰੀਕੇ ਨਾਲ ਉਹਦਾ ਬਾਜਾ ਵੱਜਿਆ, ਉਹ ਸਾਰਿਆਂ ਦੇ ਸਾਹਮਣੇ ਹੈ। ਅੱਜ ਕੋਈ ਵੀ ਆਦਮੀ ਪੰਜਾਬ ਦਾ ਆਪਣੇ ਆਪ ਨੂੰ ਸੁਰੱਖਿਅਤ ਅਨੁਭਵ ਨਹੀਂ ਕਰ ਰਿਹਾ। ਸਰਕਾਰ ਦੀ ਮੁੱਢਲੀ ਜ਼ਿੰਮੇਵਾਰੀ ਇਹ ਹੁੰਦੀ ਹੈ ਕਿ ਉੱਥੇ ਅਮਨ ਸ਼ਾਂਤੀ ਦਾ ਵਾਤਾਵਰਣ ਰਹੇ, ਔਰ ਕਾਨੂੰਨ ਦਾ ਰਾਜ ਹੋਏ। ਅੱਜ ਪੰਜਾਬ 'ਚ ਕਾਨੂੰਨ ਦਾ ਨਹੀਂ, ਗੈਂਗਸਟਰਾਂ ਦਾ ਰਾਜ ਹੈ। ਕੋਈ ਦਿਨ ਐਸਾ ਨਹੀਂ ਹੈ ਜਿਸ ਦਿਨ ਕਤਲ ਨਹੀਂ ਹੋ ਰਿਹਾ, ਡਕੈਤੀ ਨਹੀਂ ਹੋ ਰਹੀ, ਫਿਰੌਤੀ ਨਹੀਂ ਮੰਗੀ ਜਾ ਰਹੀ। ਔਰ ਇਸ ਸਰਕਾਰ ਨੇ ਜਿਹੜੇ ਲੋਕਾਂ ਨਾਲ ਵਾਅਦੇ ਕੀਤੇ ਸੀ, ਇਹ ਵਾਅਦੇ ਪੂਰੇ ਕਰਨ 'ਚ ਪੂਰੀ ਤਰ੍ਹਾਂ ਫੇਲ ਹੋਈ ਹੈ। ਚਾਹੇ ਉਹ ਭੈਣਾਂ ਨਾਲ ਵਾਅਦਾ ਸੀ, ਚਾਹੇ ਬਜ਼ੁਰਗਾਂ ਨਾਲ ਵਾਅਦਾ ਸੀ, ਚਾਹੇ ਨੌਜਵਾਨਾਂ ਨਾਲ ਨੌਕਰੀ ਦੇਣ ਦਾ ਵਾਅਦਾ ਸੀ, ਚਾਹੇ ਪੰਜਾਬ ਨੂੰ ਨਸ਼ਾ ਮੁਕਤ ਕਰਨ ਦਾ ਵਾਅਦਾ ਸੀ। ਇਸ ਕਰਕੇ ਪੰਜਾਬ ਦੀ ਇੰਡਸਟਰੀ ਦਾ ਵੀ ਪਲਾਇਨ ਹੋਇਆ ਇੱਥੋਂ, ਕਿਉਂਕਿ ਇੰਡਸਟਰੀ ਨੂੰ ਸੁਰੱਖਿਆ ਨਹੀਂ ਮਿਲ ਰਹੀ ਔਰ ਕੋਈ ਵੀ ਆਦਮੀ ਐਸੀ ਜਗ੍ਹਾ ਤੇ ਆਪਣਾ ਪੈਸਾ ਇਨਵੈਸਟ ਨਹੀਂ ਕਰਦਾ ਜਿੱਥੇ ਉਹਦੇ ਜਾਨ ਤੇ ਮਾਲ ਦੀ ਰਾਖੀ ਨਾ ਹੋਏ। ਤੇ ਮੈਨੂੰ ਜੋ ਮੈਂ ਦ੍ਰਿਸ਼ ਦੇਖ ਰਿਹਾ, ਮੇਰਾ ਪੂਰੇ ਗੁਰਦਾਸਪੁਰ ਪਾਰਲੀਮੈਂਟ 'ਚ ਵੀ ਜਾਣਾ ਹੋਇਆ, ਕਿ ਗੁਰਦਾਸਪੁਰ ਦੇ ਲੋਕਾਂ ਨੇ ਮਨ ਬਣਾਇਆ ਕਿ ਦਿਨੇਸ਼ ਸਿੰਘ ਬੱਬੂ ਨੂੰ ਨਰਿੰਦਰ ਭਾਈ ਮੋਦੀ ਜੀ ਟੀਮ ਦਾ ਹਿੱਸਾ ਬਣਾਉਣਾ ਹੈ ਔਰ ਇੱਥੋਂ ਦੀ ਚੁਣਾਵ ਜਿਤਾ ਕੇ ਭੇਜਣਾ ਹੈ।
ਪਠਾਨਕੋਟ ਤੋਂ ਭਾਜਪਾ ਦੇ ਨੇਤਾ ਸੀ ਜਿਨ੍ਹਾਂ ਨੇ ਚੁਣਾਵ ਵੀ ਲੜਿਆ ਲੋਕ ਸਭਾ ਸੰਸਦ ਦੇ ਤੌਰ ਤੇ, ਤੇ ਆਮ ਆਦਮੀ ਪਾਰਟੀ ਜੁਆਇਨ ਕਰ ਚੁੱਕੇ ਨੇ, ਉਹਦਾ ਨੁਕਸਾਨ ਜਾਂ ਕੋਈ?
ਐਸਾ ਹੈ ਕਿ ਮੈਂ ਕਿਸੇ ਦੇ ਵੀ ਵਿਅਕਤੀਗਤ ਟਿੱਪਣੀ ਨਾ ਅੱਜ ਤੱਕ ਕੀਤੀ ਹੈ, ਨਾ ਮੈਂ ਕਰਨੀ ਹੈ। ਉਹਨਾਂ ਨੂੰ ਆਪਣਾ ਰਸਤਾ ਮੁਬਾਰਕ।
ਆਮ ਆਦਮੀ
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।